ਨਸ਼ਾ ਛੁਡਾਊ ਕੇਂਦਰ 'ਚ ਗੋਲੀਆਂ ਖਾਣ ਆਏ ਦੋ ਵਿਅਕਤੀ ਵਿਅਕਤੀ ਭਿੜੇ, ਚੱਲੀ ਗੋਲੀ। ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਅਤੇ ਥਾਣਾ ਮੁਖੀ ਲੋਹੀਆਂ ਲਾਭ ਸਿੰਘ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਲੋਹੀਆਂ ਖਾਸ ਦੇ ਸਿਵਲ ਹਸਪਤਾਲ ਵਿੱਚ ਨਸ਼ਾ ਛੁਡਾਊ ਕੇਂਦਰ ਵਿੱਚ ਗੋਲੀਆਂ ਖਾਣ ਆਏ ਦੋ ਵਿਅਕਤੀ ਕੁਲਵੰਤ ਸਿੰਘ ਤੇਜੀ ਅਤੇ ਗੁਰਤੇਜ ਸਿੰਘ ਵਿਚਕਾਰ ਕਿਸੇ ਗੱਲੋਂ ਝਗੜਾ ਹੋ ਗਿਆ। ਝਗੜਾ ਇਸ ਕਦਰ ਵੱਧ ਗਿਆ ਕਿ ਗੁਰਤੇਜ ਸਿੰਘ ਨੇ ਆਪਣੇ ਬਾਰਾਂ ਬੋਰ ਵੈਪਨ ਨਾਲ ਕੁਲਵੰਤ ਸਿੰਘ ਤੇਜੀ ਉੱਪਰ ਗੋਲੀ ਚਲਾ ਦਿੱਤੀ। ਤੇਜੀ ਦੀ ਖੱਬੀ ਬਾਂਹ ਤੇ ਕੂਹਣੀ ਕੋਲ ਜਾ ਲੱਗੀ। ਤੇਜੀ ਅਤੇ ਮੌਜੂਦ ਹੋਰ ਵਿਅਕਤੀਆਂ ਵੱਲੋਂ ਗੁਰਤੇਜ ਸਿੰਘ ਦਾ ਵੈਪਨ ਖੋਹ ਲਿਆ ਅਤੇ ਗੁਰਤੇਜ ਸਿੰਘ ਦੀ ਕੁੱਟਮਾਰ ਕੀਤੀ ਅਤੇ ਗੰਭੀਰ ਜ਼ਖਮੀ ਕਰ ਦਿੱਤਾ। ਲੋਹੀਆਂ ਖਾਸ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਉਣ ਤੇ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਦੋਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਜਲੰਧਰ ਲਈ ਰੈਫਰ ਕਰ ਦਿੱਤਾ। ਮੌਕੇ ਤੇ ਪੁੱਜੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਅਤੇ ਥਾਣਾ ਮੁਖੀ ਲੋਹੀਆਂ ਖਾਸ ਲਾਭ ਸਿੰਘ ਵੱਲੋਂ ਦੋਨਾਂ ਧਿਰਾਂ ਦੇ ਵਾਰਸਾਂ ਦੇ ਬਿਆਨ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਰਿਪੋਰਟ ਦਵਿੰਦਰ ਸਿੰਘ ਕੋਟਲਾ ਅਤੇ ਮਲਕੀਤ ਕੌਰ ਸੁਲਤਾਨਪੁਰ ਲੋਧੀ ਦੀ ਵਿਸ਼ੇਸ਼ ਰਿਪੋਰਟ, D Punjab news.
ਨਾ ਸਰ ਗੁਰਪ੍ਰੀਤ।
ਇਹ ਕੀ ਮਾਮਲਾ ਹੋਇਆ?
ਮਾਮਲਾ ਤੇ ਕੁਛ ਨਹੀਂ ਸਰ, ਅਸੀਂ ਜਾ ਰਹੇ ਸੀਗੇ, ਇਹਨੇ ਸਿੱਧਾ ਫਾਇਰ ਕਰ ਦਿੱਤਾ ਜੀ।
ਕੌਣ?
ਪਹਿਲਾਂ ਕੁੜੀਆਂ ਨੂੰ ਛੇੜਦਾ ਸੀਗਾ, ਇੱਥੇ ਬੱਚੀਆਂ ਆਉਂਦੀਆਂ ਵਾ, ਉਹਨਾਂ ਦਾ ਕੀ ਹੁੰਦਾ। ਇੱਕ ਤੇ ਸਰ ਓਟ ਸੈਂਟਰ ਜਿਹੜਾ ਪਹਿਲਾਂ ਬਦਨਾਮ ਆ ਜੀ, ਜਿਹੜੀ ਮੈਂ ਸਾਬਾਦਰ ਗੱਲ ਕਰਨ ਲੱਗਾ, ਕਿਉਂਕਿ ਸਰ ਬੱਚੀਆਂ ਆਉਂਦੀਆਂ ਇੱਥੇ, ਬੰਦੇ ਦਵਾਈ ਲੈ ਕੇ ਚਲ ਜਾਂਦੇ ਆ।
ਜਿਹੜੀ ਅੱਜ ਵਾਲੀ ਹੁਣ ਫਿਲਹਾਲ ਪਾਉਂਗਾ।
ਗਲਤੀਆਂ ਵਿੱਚ ਇੱਕ ਬੰਦਾ ਕਰਦਾ ਨਾ ਸਰ, ਸਾਰਿਆਂ ਦਾ ਲੱਗਦਾ ਵਾ ਜੀ। ਠੀਕ ਹੈ ਜੀ। ਇਹ ਬੰਦੇ ਨੇ ਗਲਤੀ ਕੀਤੀ, ਉਹਨਾਂ ਨੇ ਝਿੜਕਿਆ ਇਹਨੂੰ, ਇਹ ਘਰੇ ਜਾ ਕੇ ਰਫਲ ਲੈ ਆਂਦੀ ਇਹਨੇ ਜੀ। ਰਫਲ ਲਿਆ ਕੇ ਸਰ ਇਹਨੇ ਸਿੱਧਾ ਫਾਇਰ ਮਾਰਤਾ ਜੀ।
ਜੀ।
ਮੰਨ
ਇਹ ਕੀ ਕੀ ਮਾਮਲਾ ਹੋਇਆ ਜੀ? ਕੀ ਗੱਲ ਹੋਈ?
ਹੂੰ ਦਸ ਹਜ਼ਾਰ।
ਨਹੀਂ,
ਚਲੇ ਬੋਲਦੇ ਕੋਈ ਨਹੀਂ,
ਨਹੀਂ, ਜਿਹਦੇ ਲੱਗੀ ਤੁਸੀਂ।
ਥੋੜ੍ਹਾ ਜਿਹਾ ਦਿੱਕਤ ਆ ਰਹੀ ਆ ਸਰ।
ਤੁਸੀਂ ਦੱਸੋ ਨਾ, ਕੀ ਨਾਮ ਤੁਹਾਡਾ?
ਕੁਲਵੰਤ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ?
ਬਾੜਾ ਜਗੀਰ।
ਕੀ ਮਾਮਲਾ ਹੋਇਆ ਤੁਹਾਡੇ ਗੋਲੀ ਲੱਗੀ?
ਕੁੜੀਆਂ ਨੂੰ ਛੇੜਦਾ ਸੀ ਜੀ।
ਕੌਣ ਛੇੜਦਾ ਜੀ?
ਆ ਜਿਹੜਾ ਇੱਧਰ ਬਾਹਰ ਪਿਆ
ਨਹੀਂ ਨਹੀਂ।
ਤੇ ਇਹ ਮੁੰਡੇ ਇੱਥੇ ਸੀਗੇ, ਸਮਝਾਉਣ ਗਏ ਆ ਇਹਨੂੰ ਵੀ ਤੂੰ ਕਾਹਦਾ ਏਦਾਂ ਕਰਦਾ ਵਾ, ਵੀ ਇਹ ਧੀਆਂ ਭੈਣਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ, ਠੀਕ ਆ।
ਅੱਛਾ।
ਇਹ ਬਹਿਸ ਕਰਨ ਲੱਗ ਗਿਆ, ਇਹਨੇ ਬਹਿਸ ਕੀਤੀ ਆ, ਕਹਿੰਦਾ ਮੈਂ ਤੇ ਇਦਾਂ ਹੀ ਕਰੂੰ, ਠੀਕ ਆ।
ਲੋਹੀਆਂ ਦੇ ਗਿੱਦੜ ਪਿੰਡੀ ਲੋਹੀਆਂ ਗਿੱਦੜ ਪਿੰਡੀ।
ਤੇ ਉਸ ਤੋਂ ਬਾਅਦ 'ਚ ਇਹ ਕਹਿੰਦਾ ਮੈਂ ਤਾਂ ਗੋਲੀ ਮਾਰ ਦੂੰ, ਕਹਿੰਦਾ ਮੈਂ ਇੱਧਰ ਦੀ ਨਿੱਤ ਕਰਨਾ, ਇਹੋ ਇਹੋ ਕੰਮ ਕਹਿੰਦਾ ਕਰਨਾ, ਠੀਕ ਆ।
ਅਸੀਂ ਲਾਈਟ ਲਈ ਲਿਆਏ ਇਸ ਕੰਮ ਜੀ,
ਇਹ ਘਰੋਂ ਜਾ ਕੇ ਰਾਈਫਲ ਚੱਕ ਲਿਆ ਇਹਨੇ, ਮੋਟਰਸਾਈਕਲ ਤੇ ਜਾਣ ਡਿਆ, ਇਹਨੇ ਫਾਇਰ ਕਰਤਾ, ਸਿੱਧਾ ਹੀ ਮਾਰਿਆ ਇਹਨੇ, ਬਾਅਦ ਵੱਜ ਗਿਆ।
ਸਿੱਧਾ ਹੀ।
ਆਹ ਹੀ ਗੱਲ ਹੋਈ ਹੈ।
ਤੁਹਾਡਾ ਪੂਰਾ ਪੂਰਾ ਨਾਮ ਤੁਹਾਡਾ ਕੀ ਆ?
ਕੁਲਵੰਤ ਸਿੰਘ।
ਕੁਲਵੰਤ ਸਿੰਘ, ਬਾਪ ਦਾ ਨਾਮ?
ਗੋਬਿੰਦ ਸਿੰਘ।
ਪਿੰਡ ਕਿਹੜਾ?
ਬਾੜਾ ਜਗੀਰ।
ਕਿੰਨੀ ਉਮਰ ਤੁਹਾਡੀ?
ਚਾਲੀ ਸਾਲ।
ਪੁਰਾਣੀ ਰੰਜਿਸ਼ ਵੀ ਕੋਈ ਹੈਗੀ ਤੁਹਾਡੀ ਕਿ?
ਉਹ ਮਹਾਰਾਜ ਸਾਨੂੰ ਜਾਣਦਾ ਨਹੀਂ ਇਹੋ ਜਿਹੀਆਂ ਕਰਤੂਤਾਂ ਨੂੰ, ਅਸੀਂ ਕੀ ਕਰਨਾ ਏਦਾਂ ਦੀਆਂ ਨੂੰ।
ਜਾਣਦਾ ਨਹੀਂ।
ਠੀਕ।
ਹੂੰ।
ਅਸੀਂ ਤਾਂ ਇਹੋ ਜਿਹੇ ਬਾਂਦਰ ਦਾ ਮੂੰਹ ਦੇਖਣਾ ਨਹੀਂ ਪਸੰਦ ਕਰਦੇ।
ਹਟਾਉਣ ਲੱਗੇ ਜੀ ਤੁਸੀਂ?
ਚਲੋ, ਓਕੇ ਓਕੇ। ਕੀ ਮਾਮਲਾ ਹੈ ਅੱਜ ਦਾ ਜਿਹੜਾ ਗੋਲੀ ਚੱਲੀ?
ਇਹ ਹੁਣੇ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਤੇਜ ਸਿੰਘ ਪੁੱਤਰ ਅਨੂਪ ਸਿੰਘ, ਜੋ ਲੋਹੀਆਂ ਖਾਸ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਸਾਥੀ ਹੋਰ ਹੈ ਕੁਲਵੰਤ ਸਿੰਘ ਤੇਜੀ ਪੁੱਤਰ ਗੋਵਿੰਦਾ ਸਿੰਘ ਵਾਸੀ ਵਾੜਾ ਜਗੀਰ, ਇਹ ਦੋਨੋਂ ਓਟ ਸੈਂਟਰ 'ਚੋਂ ਮੈਡੀਸਨ ਲੈਂਦੇ ਆ। ਤੇ ਜੋ ਅੱਜ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਪਤਾ ਲੱਗਿਆ ਵੀ ਜਿਹੜਾ ਕੁਲਵੰਤ ਸਿੰਘ ਹੈ, ਇਹਨੇ ਅਨੂਪ ਸਿੰਘ ਨੂੰ, ਜਿਹੜਾ ਹੈਗਾ ਗੁਰਭੇਜ ਸਿੰਘ, ਇਹਨੂੰ ਸਵੇਰੇ ਇੱਥੇ ਸਟਾਫ ਨਾਲ ਬਦਤਮੀਜ਼ੀ ਕਰਨ ਤੋਂ ਰੋਕਿਆ ਸੀਗਾ। ਉਸ ਤੋਂ ਬਾਅਦ ਗੁਰਭੇਜ ਸਿੰਘ ਘਰੋਂ ਆਪਣਾ ਬਾਰਾਂ ਬੋਰ ਦਾ ਵੈਪਨ ਲੈ ਕੇ ਆਇਆ ਤੇ ਉਹਨੇ ਇੱਥੇ ਹਸਪੀਟਲ ਦੇ ਨੇੜੇ ਬਾਹਰ ਵੀਡੀਓ ਦਫ਼ਤਰ ਹੈਗਾ, ਉੱਥੇ ਸੜਕ ਤੇ ਉਹਦੇ ਸਿੱਧਾ ਫਾਇਰ ਕੀਤਾ, ਜਿਹੜੇ ਉਹਦੇ ਕੂਹਣੀ ਤੇ ਲੱਗਿਆ। ਤੇ ਦੂਸਰੇ ਪਾਸੇ ਜਿਹੜਾ ਵੈਪਨ ਨਾਲ ਯੂਜ਼ ਕਰਨ ਵਾਲਾ ਗੁਰਭੇਜ ਸਿੰਘ ਹੈ, ਅਕਿਊਜ਼ਡ ਹੈ, ਉਹ ਵੀ ਜ਼ਮੀਨ ਤੇ ਡਿੱਗ ਗਿਆ, ਉਹਦੇ ਤੇ ਉਹਦੇ ਸੱਟ ਲੱਗੀ ਸਿਰ ਤੇ। ਤੇ ਇਹਦੀ ਜਿਹੜੀ ਵੀ ਸਟੇਟਮੈਂਟ ਦੇਣਗੇ, ਉਸ ਤਰ੍ਹਾਂ ਇਨਵੈਸਟੀਗੇਸ਼ਨ ਡੀਪਲੀ ਕੀਤੀ ਜਾਊ।
ਜਿਹੜਾ ਇਹਨੇ ਵੈਪਨ ਵਰਤਿਆ, ਉਹ ਇਹਦਾ ਆਪਦਾ ਸੀ?
ਉਹ ਜੀ ਅਜੇ ਹੁਣੇ ਪਹੁੰਚੇ ਹੀ ਆ ਤੇ ਉਹ ਵੈਰੀਫਾਈ ਕਰ ਰਹੇ ਆ ਵੀ ਉਹ ਇਹਦਾ ਆਪਣਾ ਹੈ ਜਾਂ ਇਹਦੇ ਕੋਲੇ ਕਿਸੇ ਅਦਰ ਕਿਸੇ ਸਾਥੀ ਦਾ ਜਾਂ ਕੋਈ ਦੋ ਨੰਬਰ।
ਤੇ ਅਗਲੀ ਕਾਰਵਾਈ ਕੀ ਹੈ ਇਹਦੇ 'ਚ?
ਤੇ ਹੁਣੇ ਸਟੇਟਮੈਂਟ ਦਰਜ ਕਰਕੇ ਜੋ ਵੀ ਹਾਲਾਤ ਹੋਣਗੇ, ਉਹਦੇ ਪਰਚਾ ਦਰਜ ਕਰ ਦੇਣਾ ਜੀ। ਜਿਹੜਾ ਗਿਲਟੀ ਪਰਸਨ ਹੋਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ।
ਉਹ ਤਾਂ ਕੋਈ ਜ਼ਿਆਦਾ ਇੰਜਰੀ ਦੀ ਕੋਈ ਖਾਸ ਵੱਡੀ ਜੀ ਕੋਈ?
ਉਹ ਇਹ ਡਾਕਟਰ ਤੋਂ ਲੈਣੇ ਆ ਜੀ ਰਿਪੋਰਟ, ਅਜੇ ਪਹੁੰਚੇ ਹੀ ਆ ਹੁਣੇ।
ਠੀਕ।
Thank you.
ਧੰਨਵਾਦ ਜੀ।
Right, thank you.